BDPO ਨਾਭਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! BDPO ਨਾਭਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜਾਲੀ ਕੰਮ ਬੰਦ ਕਰੋ! ਬੰਦ ਕਰੋ, ਬੰਦ ਕਰੋ! BDPO ਨਾਭਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! BDPO ਨਾਭਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! BDPO ਨਾਭਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜਾਲੀ ਕੰਮ ਬੰਦ ਕਰੋ! ਬੰਦ ਕਰੋ, ਬੰਦ ਕਰੋ! ਜਾਲੀ ਕੰਮ ਬੰਦ ਕਰੋ! ਬੰਦ ਕਰੋ, ਬੰਦ ਕਰੋ! ਇਹ BDPO ਕਰਦੇ ਕੀ? ਇਹ ਪ੍ਰਸ਼ਾਸਨ ਕਰਦਾ ਕੀ? BDPO ਨਾਭਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
BDPO ਨਾਭਾ ਦੀ ਨਲਾਇਕੀ ਤਾਂ ਜੇ ਤੁਸੀਂ ਪੁੱਛੋ ਕਾਫੀ ਹੈ ਇਹਦੇ 'ਚ। ਮਤਲਬ ਕਾਫੀ ਲੰਮੇ ਸਮੇਂ ਤੋਂ ਅਸੀਂ ਕੁਛ ਸ਼ਿਕਾਇਤਾਂ ਦਿੱਤੀਆਂ ਹੋਈਆਂ ਸੀ ਜਿਨ੍ਹਾਂ ਦਾ ਨਿਪਟਾਰਾ ਕਾਨੂੰਨ ਮੁਤਾਬਕ ਇਹਨਾਂ ਨੇ 7 ਦਿਨਾਂ 'ਚ ਕਰਨਾ ਸੀ। ਮਤਲਬ ਕਾਫੀ ਲੰਮੇ ਸਮੇਂ ਤੋਂ ਪਿਆ। ਤੇ ਤੁਸੀਂ ਇਹ ਦੇਖੋ, ਕੱਲ੍ਹ ਦਾ ਜਿਹੜਾ ਪੱਕਾ ਧਰਨਾ ਅਸੀਂ ਨੇ 30 ਤਰੀਕ 31 ਤੋਂ ਸ਼ੁਰੂ ਕਰਿਆ ਹੋਇਆ ਸੀ, ਉਹਦੇ 'ਚ ਧਰਨੇ ਦੇ ਬਾਵਜੂਦ ਵੀ ਪਿੰਡ ਮੱਲੇ ਵਾਲੇ ਦੇ ਵਿੱਚ ਫਿਰ ਵੀ ਜਾਲੀ ਜਿਹੜੀਆਂ ਹਾਜ਼ਰੀਆਂ ਨੇ ਉਹ ਲਗਾਈਆਂ ਜਾ ਰਹੀਆਂ ਨੇ। ਇਹ ਕਿਹਦੀ ਮਿਲੀ ਭੁਗਤ ਨਾਲ ਹੋ ਰਿਹਾ, ਇਹ ਨਹੀਂ ਸਮਝ ਆ ਰਹੀ ਅਜੇ ਤੱਕ। ਇਹ ਕੰਮ ਤਾਂ ਕੋਈ ਕਰ ਹੀ ਨਹੀਂ ਰਹੇ ਨਾ, ਮਤਲਬ ਕਾਨੂੰਨ ਮੁਤਾਬਕ ਤਾਂ ਕੋਈ ਕੰਮ ਨਹੀਂ ਕਰ ਰਹੇ। ਨਾ ਕੰਮ ਮੰਗਣ ਵਾਲਿਆਂ ਨੂੰ ਇੱਥੇ ਕੰਮ ਦਿੱਤਾ ਜਾ ਰਿਹਾ, ਨਾ ਉਹਨਾਂ ਨੂੰ ਨਿਯੁਕਤੀ ਜੇ ਕੰਮ ਦਿੰਦੇ ਨੇ ਤਾਂ ਉਹਨਾਂ ਨੂੰ ਨਿਯੁਕਤੀ ਪੱਤਰ ਨਹੀਂ ਦਿੰਦੇ। ਉਹਨਾਂ ਨੂੰ ਇੰਨਾ ਖੱਜਲ ਖੁਆਰ ਕਰਦੇ ਨੇ ਨਾ ਜਿੰਨਾ ਤੁਸੀਂ ਕਹਿ ਦਿਓ।
ਕੀ ਮੰਗ ਕੀ ਆ ਤੁਹਾਡੀ?
ਮੰਗ ਸਾਡੀ ਇਹ ਆ ਵੀ ਜਿਹੜੀਆਂ ਸਾਡੀਆਂ ਸ਼ਿਕਾਇਤਾਂ ਨੇ ਉਹਨਾਂ ਤੇ ਜਿਹੜੀ ਧਾਰਾ 25 ਤਹਿਤ ਕਾਰਵਾਈ ਬਣਦੀ ਹੈ ਐਕਟ ਮੁਤਾਬਕ, ਉਹ ਕਰ ਦੇਣ।
ਸਾਰੀ ਨਲਾਇਕੀ ਜੀ ਦਫ਼ਤਰ ਵੱਲੋਂ ਹੀ ਆ, ਕਿਉਂਕਿ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਨੇ ਉਹ ਕੰਮ ਨਹੀਂ ਕਰ ਰਹੇ। ਜਿਹੜੀ ਉਹਨਾਂ ਦੀ ਬਣਦੀ ਡਿਊਟੀ ਆ, ਉਹ ਡਿਊਟੀ ਆਪਣੀ ਪੂਰੀ ਚੰਗੀ ਤਰੀਕੇ ਨਾਲ ਨਿਭਾ ਨਹੀਂ ਰਹੇ। ਤੇ ਅਸੀਂ ਇਸੇ ਲਈ ਬਹੁਤ ਅੱਕ ਕੇ ਇੱਥੇ ਬੈਠੇ ਆਂਗੇ ਦਫ਼ਤਰ, ਕਿਉਂਕਿ ਅਸੀਂ ਚਾਹੁੰਦੇ ਆਂਗੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਮਨਰੇਗਾ ਵਰਕਰ ਰੋਜ਼ ਦੀ ਡੇਲੀ ਦੀ ਡੇਲੀ ਕਰਕੇ ਖਾਣ ਵਾਲੇ ਮਜ਼ਦੂਰ ਨੇ ਤੇ ਇਹਨਾਂ ਨੂੰ ਇਨਸਾਫ ਦੀ ਮੰਗ ਕਰ ਰਹੇ ਨੇ ਤੇ ਇਨਸਾਫ ਮਿਲਣਾ ਚਾਹੀਦਾ ਤੇ ਇਹਨਾਂ ਦੇ ਜਿਹੜੇ ਮਸਲੇ ਨੇ ਉਹ ਹੱਲ ਹੋਣੇ ਚਾਹੀਦੇ।
ਜਾਲੀ ਹਾਜ਼ਰੀ ਕਿਸ ਤਰ੍ਹਾਂ ਪੈ ਰਹੀ ਹੈ?
ਜਾਲੀ ਹਾਜ਼ਰੀਆਂ ਜੀ, ਜਿਵੇਂ ਮੰਨ ਲਓ ਕੰਮ ਵਾਲੀ ਸਾਈਟ ਤੇ ਕਿਸੇ ਹੋਰ ਬੰਦੇ ਨੂੰ ਲਿਜਾ ਕੇ ਕਿਸੇ ਦੀ ਫੋਟੋ ਕਰਨੀ, ਠੀਕ ਹੈ, ਜਾਂ ਫਿਰ ਉਹ ਨਾ ਹੋਣ ਦੇ ਬਾਵਜੂਦ ਵੀ ਉਹਦੀ ਹਾਜ਼ਰੀ ਪਾ ਦੇਣਾ ਉਹਦੇ ਵਿੱਚ ਆਨਲਾਈਨ ਸਿਸਟਮ ਦੇ ਵਿੱਚ, ਤੇ ਫੋਟੋ ਪੰਜ ਜਣਿਆਂ ਦੀ ਹੋਣੀ, ਹਾਜ਼ਰੀ ਸੱਤ ਜਣਿਆਂ ਦੀ ਲੱਗੀ ਹੋਣੀ, ਇਹ ਚੀਜ਼ਾਂ ਮਤਲਬ ਗੜਬੜੀ ਕੀਤੀ ਜਾ ਰਹੀ ਹੈ। ਬਿਲਕੁਲ ਬਹੁਤ ਵੱਡੇ ਪੱਧਰ ਤੇ ਆਏ ਘਪਲੇਬਾਜ਼ੀ ਤਾਂ।
ਨਰੇਗਾ ਅਸਲ ਵਿੱਚ ਜਿਹੜੇ ਕਾਨੂੰਨ ਅਨੁਸਾਰ ਨਾ ਚੱਲਣ ਦੇ ਕਾਰਨ ਹੀ ਇਹਦੇ ਵਿੱਚ ਘਪਲੇ ਨੇ ਜੀ, ਕਿਉਂਕਿ ਕਾਨੂੰਨ ਕਹਿੰਦਾ ਵੀ ਜੇ ਕੋਈ ਮਜ਼ਦੂਰ ਕੰਮ ਦੀ ਮੰਗ ਕਰਦਾ ਤਾਂ ਉਹਦੀ ਮੰਗ ਨੂੰ ਤੁਰੰਤ ਆਨਲਾਈਨ ਕਰਨਾ। ਪ੍ਰਸ਼ਾਸਨ ਵੱਲੋਂ ਉਹ ਮੰਗ ਨੂੰ ਤੁਰੰਤ ਆਨਲਾਈਨ ਨਾ ਕਰਕੇ ਜੋ ਲੋੜਵੰਦ ਪਰਿਵਾਰ ਨੇ ਕੰਮ ਦੀ ਡਿਮਾਂਡ ਕਰਦੇ ਨੇ ਉਹਨਾਂ ਨੂੰ ਦਰਕਿਨਾਰ ਕਰਕੇ ਜਿਹੜੇ ਆਪਣੇ ਚਹੇਤੇ ਨੇ ਜਾਂ ਜਿਨ੍ਹਾਂ ਤੋਂ ਇਹਨਾਂ ਦੀ ਮਿਲੀ ਭੁਗਤ ਦੇ ਨਾਲ ਅੱਧੋ ਅੱਧ ਕਰਨਾ ਹੁੰਦਾ, ਉਹ ਜਿਹੜੇ ਬੰਦੇ ਕੰਮ ਤੇ ਹਾਜ਼ਰ ਵੀ ਹੁੰਦੇ ਨਹੀਂ, ਘੜੰਮ ਚੌਧਰੀ ਪਰਿਵਾਰ ਵੀ ਆਪਾਂ ਕਹਿ ਸਕਦੇ ਹਾਂ ਉਹਨਾਂ ਨੂੰ, ਉਹਨਾਂ ਦੀ ਜਾਲੀ ਗੈਰ ਹਾਜ਼ਰੀ ਲਗਾ ਕੇ ਇਹਨਾਂ ਨੇ ਪੈਸੇ ਦੇ ਜਿਹੜੀ ਉੱਚ ਅਧਿਕਾਰੀਆਂ ਨਾਲ ਮਿਲ ਕੇ, ਮੈਨੂੰ ਤਾਂ ਲੱਗਦਾ ਇਹਦੀ ਜਾਂਚ ਹੋਣੀ ਚਾਹੀਦੀ ਹੈ ਵੀ ਇਹ ਮਨਰੇਗਾ 'ਚ ਬਹੁਤ ਵੱਡੇ ਫਰਾਡ ਹੋ ਰਹੇ ਨੇ ਪੰਜਾਬ ਪੱਧਰ 'ਤੇ। ਜੇਕਰ ਇਹਦੀ ਸਹੀ ਜਾਂਚ ਹੋ ਜਾਵੇ ਤਾਂ ਮੈਨੂੰ ਲੱਗਦਾ ਵੀ ਇਹ ਜਿਹੜੀ ਰਕਮ ਵੀ ਅਰਬਾਂ ਖਰਬਾਂ ਤੱਕ ਜਾਊਗੀ ਜੇ ਇਹਦੀ ਮੁਕੰਮਲ ਜਾਂਚ ਹੋ ਜਾਂਦੀ ਆ। ਕਾਨੂੰਨ ਅਨੁਸਾਰ ਕੰਮ ਨਾ ਕਰਨ 'ਚ ਜਿਹੜੀ ਅਧਿਕਾਰੀਆਂ ਦੀ ਜੇਕਰ ਆਪਾਂ ਗੱਲ ਕਰੀਏ, ਹੋਰ ਇਹਨਾਂ ਦੀ ਕੋਈ ਮਜਬੂਰੀ ਨਹੀਂ, ਇਹਨਾਂ ਨੇ 2 ਨੰਬਰ ਦੇ ਕੰਮ ਕਰਨੇ ਹੁੰਦੇ ਨੇ। ਅੱਜ ਤਾਂ ਅਸੀਂ ਸਵੇਰ ਤੋਂ ਬੈਠੇ, ਅੱਜ ਕੋਈ ਨਹੀਂ ਮਿਲਿਆ ਸਾਨੂੰ ਵੀ।
ਅੱਜ ਨਹੀਂ ਕੋਈ ਮਿਲਿਆ?
ਨਹੀਂ। APO ਸਾਹਿਬ ਆਏ ਸੀ।